ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। FFG ਦੇਸੀ ਚੂਜ਼ਾ, ਅੱਜ ਤਕਰੀਬਨ ਦੇਸੀ ਚੂਜ਼ਾ 26 ਦਿਨ ਦਾ ਹੋ ਗਿਆ ਹੈ। ਸਭ ਤੋਂ ਪਹਿਲਾਂ ਤੁਹਾਨੂੰ ਅੱਜ ਚੂਜ਼ੇ ਦੇ ਨਵੇਂ ਵਿਸ਼ੇ ਬਾਰੇ ਦੱਸਿਆ ਜਾਵੇਗਾ। ਦੇਖੋ, ਚੂਜ਼ਾ ਕਿੰਨਾ ਰੌਲਾ ਪਾ ਰਿਹਾ ਹੈ। ਰੌਲਾ ਪਾਉਣ ਦੇ ਇਹੀ ਕਾਰਨ ਹਨ ਕਿ ਇਹਨਾਂ ਨੂੰ ਅੱਜ ਫੀਡ ਘੱਟ ਮਿਲੀ ਹੈ ਤੇ ਇੱਕ ਦੂਜੇ ਨੂੰ ਕੱਟ ਰਹੇ ਹਨ। ਪਰ ਮੈਂ ਪਿਛਲੀ ਵੀਡੀਓ ਵਿੱਚ ਕੱਟਣ ਦੇ ਬਾਰੇ ਸਾਰਾ ਕੁਝ ਦੱਸਿਆ ਗਿਆ ਹੈ, ਤੁਸੀਂ ਪਿਛਲੀ ਵੀਡੀਓ ਵੀ ਦੇਖ ਸਕਦੇ ਹੋ। ਪਰ ਹੁਣ ਤੁਹਾਨੂੰ ਦੱਸਾਂਗੇ ਕਿ ਇਹਨਾਂ ਦੇ ਕਿਵੇਂ ਬਚਾਅ ਕੀਤਾ ਜਾਣਾ ਹੈ ਕਿ ਇੱਕ ਦੂਜੇ ਨੂੰ FFG ਚੂਜ਼ਾ ਜਾਂ ਮੁਰਗਾ ਨਾ ਕੱਟੇ। ਸਭ ਤੋਂ ਪਹਿਲਾਂ ਤੁਹਾਨੂੰ ਫੀਡ ਸਹੀ ਤਰੀਕੇ ਨਾਲ ਦੇਣੀ ਚਾਹੀਦੀ ਹੈ। ਫੀਡ ਨਾਲ ਪੂਰੇ ਹੀ ਚੂਜ਼ਾ ਜਾਂ ਮੁਰਗਾ ਰਜਾਉਣੇ ਚਾਹੀਦੇ ਹਨ ਤਾਂ ਜੋ ਭੁੱਖੇ ਨਾ ਰਹਿਣ। ਜੇ ਭੁੱਖੇ ਰਹਿਣਗੇ ਤਾਂ ਚੂਜ਼ਾ ਜਾਂ ਮੁਰਗਾ ਇੱਕ ਦੂਜੇ ਨੂੰ ਕੱਟਣਗੇ। ਤਾਂ ਇਹਨਾਂ ਨੂੰ ਇੱਕ ਹੀ ਉਪਾਅ ਹੈ, ਜਿਹੜੇ ਵੀ ਵੀਰ ਨੇ, ਮੁਰਗੀ ਪਾਲਣ ਵੀਰ ਨੇ ਜਾਂ ਨਵੇਂ ਵੀਰ ਨੇ ਆਂਡਿਆਂ ਵਾਸਤੇ ਰੱਖਣੇ ਹਨ ਜਾਂ ਲੰਮੇ ਸਮੇਂ ਤੱਕ ਰੱਖਣੇ ਹਨ, ਤਾਂ ਇਹਨਾਂ ਦੀਆਂ ਚੁੰਝਾਂ ਕਟਵਾਈਆਂ ਜਾਂਦੀਆਂ ਹਨ। ਚੁੰਝਾਂ ਕਟਵਾਉਣ ਨਾਲ ਇਹ ਇੱਕ ਦੂਜੇ ਨੂੰ ਨਹੀਂ ਕੱਟਣਗੇ। ਫਿਰ ਤੁਸੀਂ ਭਾਵੇਂ ਫੀਡ ਵੀ ਘੱਟ ਪਾਓ ਤੇ ਆਪਣੇ ਆਪ ਸਹੀ ਰਹਿਣਗੇ। ਇਸ ਕਰਕੇ ਇਹਨਾਂ ਦੀਆਂ ਚੁੰਝਾਂ ਕਟਵਾਈਆਂ ਜਾਂਦੀਆਂ ਹਨ, ਤਾਂ ਹੀ ਇਹਨਾਂ ਦੀ ਰੋਕਥਾਮ ਕੀਤੀ ਜਾਂਦੀ ਹੈ। ਤਾਂ ਫਿਰ ਮੁਰਗੀ ਪਾਲਣ ਵੀਰ ਨੂੰ ਕੋਈ ਨੁਕਸਾਨ ਵੀ ਨਹੀਂ ਹੋਵੇਗਾ। ਚੁੰਝਾਂ ਤੁਸੀਂ ਜਦੋਂ ਚੂਜ਼ਾ, ਆਹ ਦੇਖੋ ਪਿੱਛੇ ਕੱਟ ਰਹੇ ਨੇ, ਆਹ ਪਿੱਛੇ ਖੂਨ ਵਗੈਰਾ ਨਿਕਲਿਆ ਹੋਇਆ ਹੈ ਚੂਜ਼ੇ ਦਾ। ਚੁੰਝਾਂ ਤੁਸੀਂ ਜਦੋਂ ਚੂਜ਼ਾ ਤੁਹਾਡਾ 20 ਤੋਂ 21-22 ਦਿਨ ਦਾ ਹੋ ਗਿਆ ਹੈ, ਤਾਂ ਤੁਸੀਂ ਚੂਜ਼ੇ ਦੀਆਂ ਚੁੰਝਾਂ ਕਟਵਾਉਣੀਆਂ ਸ਼ੁਰੂ ਕਰ ਦਿਓ। ਚੁੰਝਾਂ ਕਟਵਾਉਣ ਨਾਲ ਤੁਹਾਡਾ ਕਦੇ ਵੀ ਨੁਕਸਾਨ ਨਹੀਂ ਹੋਵੇਗਾ। ਚੁੰਝਾਂ ਕੱਟਣ ਵਾਲੇ ਲੱਗਦਾ ਹੈ ਇੱਕ ਚੂਜ਼ਾ 1 ਰੁਪਏ ਦੇ ਹਿਸਾਬ ਨਾਲ ਚੁੰਝ ਕਟਵਾਈ ਦੇ ਲੈਣਗੇ। ਤਾਂ ਤੁਸੀਂ ਇਸ ਤਰ੍ਹਾਂ ਵੀਰੋ ਆਪਦੇ ਚੂਜ਼ੇ ਨੂੰ ਜਾਂ ਮੁਰਗਿਆਂ ਨੂੰ ਬਚਾ ਸਕਦੇ ਹੋ ਤੇ ਆਮਦਨ ਚੋਂ ਸਫਲਤਾ ਲਿਆ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਚੰਗੀ ਲੱਗੀ, ਸ਼ੇਅਰ ਕਮੈਂਟ ਅੱਗੇ ਜ਼ਰੂਰ ਕਰਨਾ।